ਸਰਕਾਰ ਵੱਲੋਂ ਜਿਹੜੀ ਮੁਹਿੰਮ ਚੱਲ ਰਹੀ ਆ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਫਿਰੋਜ਼ਪੁਰ ਪੁਲਿਸ ਨੂੰ ਫੇਰ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੇ ਡੀਐਸਪੀ ਜ਼ੀਰਾ ਦੀ ਸੁਪਰਵਿਜ਼ਨ 'ਚ ਸਾਡੇ ਐਸਐਚਓ ਮਖੂ, ਇਹਨਾਂ ਵੱਲੋਂ ਬਹੁਤ ਹੀ ਵਧੀਆ ਕਾਰਵਾਈ ਕਰਦੇ ਹੋਏ 2 ਕਿਲੋ 42 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਸ ਸੰਬੰਧੀ ਵਿਜੇ ਸਿੰਘ, ਉਮਰ ਕਰੀਬ 21 ਸਾਲ, ਸਨ of Jammu Singh, ਵਾਸੀ ਜਲਾਲ ਵਾਲਾ, ਥਾਣਾ ਸਦਰ ਫਿਰੋਜ਼ਪੁਰ, ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ। ਇੱਥੇ ਇਹ ਦੱਸਣ ਵਾਲੀ ਗੱਲ ਹੈ ਵੀ ਇਹ ਆਪਣੇ ਕਿਸੇ ਜਾਣਕਾਰ ਤੋਂ, ਜਿਹੜਾ ਸਾਨੂੰ ਪੁੱਛਗਿੱਛ ਦੇ ਵਿੱਚ ਸਾਹਮਣੇ ਆ ਗਿਆ ਹੈ, ਤੇ ਉਸ ਨੂੰ ਅਸੀਂ ਟੀਮਸ ਬਣਾ ਕੇ ਉਸ ਦੀ ਵੀ ਆਉਂਦੇ ਦਿਨਾਂ 'ਚ ਗ੍ਰਿਫਤਾਰੀ ਕਰਾਂਗੇ। ਉਸ ਤੋਂ ਇਹ ਛੇਹਰਟਾ ਰੋਡ ਅੰਮ੍ਰਿਤਸਰ ਤੋਂ ਇਹ ਬੰਦਾ ਉੱਥੋਂ ਹੈਰੋਇਨ ਲੈ ਕੇ ਆਇਆ ਸੀ ਤੇ ਇੱਥੇ ਇਸਨੇ ਅੱਗੇ ਇਸ ਨੂੰ ਆਪਣੇ ਜਿਹੜੇ ਹੋਰ ਸਾਥੀਆਂ ਦੇ ਰਾਹੀਂ ਇਸ ਨੂੰ ਵੇਚਣਾ ਸੀ। ਉਸ ਸੰਬੰਧੀ ਵੀ ਪੁੱਛਗਿੱਛ ਦੌਰਾਨ ਸਾਡੇ ਕੋਲ ਕਾਫੀ ਗੱਲਾਂ ਸਾਹਮਣੇ ਆ ਗਈਆਂ। ਆਉਂਦੇ ਦਿਨਾਂ ਦੇ ਵਿੱਚ ਇਸ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਦੇ ਵਿੱਚ ਜਿਹੜੇ ਵੀ ਬੰਦੇ ਆਏ, ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਅਤੇ ਉਹਨਾਂ ਤੋਂ ਵੀ ਸਾਨੂੰ ਭਾਰੀ ਮਾਤਰਾ ਦੇ ਵਿੱਚ ਬਰਾਮਦਗੀ ਹੋਣ ਦੀ ਸੰਭਾਵਨਾ ਹੈ। ਇਹ ਇਸ ਨੂੰ ਟੀ ਪੁਆਇੰਟ ਪਿੰਡ ਮੁਹੰਮਦ ਸ਼ਾਹ ਵਾਲਾ, ਲਿੰਕ ਰੋਡ ਡਿੱਬ ਵਾਲਾ, ਮਖੂ ਦੇ ਏਰੀਏ ਦੇ ਵਿੱਚ ਇਸ ਜਗ੍ਹਾ ਤੋਂ ਇਸ ਨੂੰ ਜਦੋਂ ਇਨਫੋਰਮੇਸ਼ਨ ਬੇਸਡ ਨਾਕਾਬੰਦੀ ਕੀਤੀ ਹੋਈ ਸੀ, ਉੱਥੇ ਇਹਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ।
ਅਪਰਾਧਿਕ ਰਿਕਾਰਡ ਸਰ ਪੁਰਾਣਾ ਜਿਹੜਾ ਵੀ ਹੈ?
ਇਹਦਾ ਹਜੇ ਤੱਕ ਚੈੱਕ ਕੀਤਾ ਜੀ, ਹਜੇ ਤੱਕ ਤੇ ਪਰਚਾ ਨਹੀਂ ਹੈ, ਪਰ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਨੇ ਕਈ ਵਾਰ ਜਿਹੜਾ ਇਹਦੇ ਚ ਡਰੱਗਸ ਦੇ ਵਿੱਚ ਇਸਨੇ ਆਪਦੇ ਵੱਲੋਂ ਕੋਈ ਇਹ ਗਲਤ ਖਰੀਦੋ ਫਰੋਖਤ ਕੀਤੀ ਹੈ।
ਸਰ, ਇਹ ਹੀਰੋਇਨ ਜਿਹੜੀ
ਹੋਰ ਕੋਈ ਮੁੰਡੇ ਇਹਦੇ ਨਾਲ ਜੀ ਮਿਲ ਸਕਦੇ ਆ ਜਿਹੜੇ ਕੋਈ ਰਲੇ ਹੋਣ ਇਹਦੇ ਨਾਲ?
ਬਿਲਕੁਲ ਜੀ, ਦੋ ਜਣੇ ਸਾਡੇ ਕੋਲ ਆਇਡੈਂਟੀਫਾਈ ਹੋਏ ਆ ਜਿੱਥੋਂ ਲੈ ਕੇ ਆਇਆ ਤੇ ਜਿਸ ਨੂੰ ਇਹਨੇ ਇਮੀਡੀਏਟਲੀ ਇਹਦੀ ਗੱਲਬਾਤ ਹੋ ਰਹੀ ਸੀ, ਕਿਸੇ ਨੂੰ ਵੇਚਣਾ ਸੀ, ਇਹ ਸਮਾਨ ਦੇਣਾ ਸੀ ਅੱਗੇ, ਉਹ ਆਇਡੈਂਟੀਫਾਈ ਹੋ ਗਏ। ਸਾਡੀ ਟੀਮਸ ਬਣੀਆਂ, ਉਹਨਾਂ ਨੂੰ ਜਲਦੀ ਅਸੀਂ ਫੜ ਲਾਂਗੇ।
ਸੰਪਰਕ ਪਾਕਿਸਤਾਨ ਨਾਲ ਕੋਈ ਨਿਕਲਿਆ ਜਾਂ ਨਹੀਂ ਜੀ ਹਜੇ, ਜਾਂ ਕਿਸੇ ਹੋਰ ਤੋਂ ਲੈਂਦਾ ਸੀ?
ਇਹ ਕਿਸੇ ਹੋਰ ਤੋਂ ਛੇਹਰਟਾ ਰੋਡ ਤੋਂ ਲੈ ਕੇ ਆਇਆ ਸੀਗਾ ਜੀ, ਅੰਮ੍ਰਿਤਸਰ ਤੋਂ, ਤੇ ਉਹ ਅੱਗੇ ਜਦੋਂ ਸਾਡੇ ਉਹ ਕਾਬੂ ਆ ਗਿਆ, ਉੱਥੋਂ ਬਾਕੀ ਸਾਰੀ ਜਿਹੜੀ ਡਿਟੇਲ ਹੈ ਉਸ ਦੇ ਹੋਰ ਸਾਥੀਆਂ ਬਾਰੇ ਤੇ ਸਾਰੇ ਲਿੰਕ ਜਿਹੜੇ ਬੈਕਵਰਡ ਫਾਰਵਰਡ ਲਿੰਕ, ਜਿਹੜੇ ਲਿੰਕ ਪਾਕਿਸਤਾਨ ਤੱਕ, ਉਹ ਸਾਰੇ ਸਾਨੂੰ ਉੱਥੋਂ ਜਦੋਂ ਹੀ ਪੜਾਂਗੇ, ਉਹਨਾਂ ਨੂੰ ਸੰਭਾਵਨਾ ਉਦੋਂ ਪੜ੍ਹ ਲਾਂਗੇ,
ਸਰ, ਵਿਜੇ ਜਿਹੜਾ 21 ਸਾਲ ਦਾ ਉਮਰ ਹੈ ਕਰੀਬ, ਜਿਹੜਾ ਕਿ ਪਾਕਿਸਤਾਨ ਦੇ ਨਜ਼ਦੀਕੀ ਪਿੰਡ ਹੈ ਜਲਾਲ ਵਾਲਾ, ਉੱਥੋਂ ਦਾ ਰਹਿਣ ਵਾਲਾ ਹੈ। ਕੀ ਇਹਦੇ ਸੰਪਰਕ ਵੀ ਪਾਕਿਸਤਾਨ ਨਾਲ ਵੀ ਫਿਰ ਹੋ ਸਕਦਾ?
ਬਿਲਕੁਲ ਜੀ, ਹੁਣ ਤਾਂ ਇਹ ਅੰਮ੍ਰਿਤਸਰ ਤੋਂ ਲੈ ਕੇ ਆਇਆ ਛੇਹਰਟਾ ਰੋਡ ਤੋਂ, ਪਰ ਇਸ ਦੇ ਸੰਪਰਕ ਹੋ ਸਕਦੇ ਆ, ਸਾਡੀ ਪੁੱਛਗਿੱਛ ਚੱਲ ਰਹੀ ਹੈ। ਇਸ ਦੇ ਜਿਹੜਾ ਮੋਬਾਈਲ ਵਗੈਰਾ ਜਾਂ ਇਸ ਦੇ ਪਰਿਵਾਰ ਦੇ ਬਾਕੀ ਮੈਂਬਰਾਂ ਤੋਂ ਵੀ ਪੁੱਛਗਿੱਛ ਕਰਾਂਗੇ ਤੇ ਹੋਰ ਜਿਹੜਾ ਇਸ ਸੰਬੰਧੀ ਜਿੰਨੀ ਜਾਣਕਾਰੀ ਮਿਲੂਗੀ, ਆਪਾਂ ਆਉਂਦੇ ਦਿਨਾਂ 'ਚ ਸਾਂਝੀ ਕਰਾਂਗੇ।
ਸਰ, ਪਿਛਲੇ ਕਾਫੀ ਦਿਨਾਂ ਤੋਂ ਜੋ ਵੀ ਨਜ਼ਰ ਆ ਰਿਹਾ, 16 ਤੋਂ 21, 22, 23 ਸਾਲ ਦੇ ਯੂਥ ਹੁੰਦੇ ਆ, ਇਹ ਕੀ ਇਹ ਕਿਸੇ ਨਸ਼ੇ ਵਗੈਰਾ ਦੀ ਪੂਰਤੀ ਕਰਕੇ ਡਰੱਗ ਐਡਿਕਟ ਹੁੰਦੇ ਜਾਂ ਕੋਈ ਥ੍ਰਿਲ ਸੀਕਰ ਹੀ ਹੈ, ਬਸ ਵੀ ਚਲੋ ਵਧੀਆ ਲੱਗਦਾ ਹੈ,
ਦੇਖੋ ਜੀ, ਮੈਂ ਇੱਥੇ ਇਹੀ ਕਹੂੰਗਾ ਵੀ ਜਿਹੜੇ ਆਪਣੇ ਇਹਨਾਂ ਦੇ ਮਾਂ-ਬਾਪ ਹੈ, ਇਹਨਾਂ ਦੇ ਦੋਸਤ ਮਿੱਤਰ ਹੈ, ਇਹਨਾਂ ਦੇ ਹੋਰ ਰਿਸ਼ਤੇਦਾਰ ਹੈ, ਉਹਨਾਂ ਨੂੰ ਸਮਝਾਉਣਾ ਚਾਹੀਦਾ ਵੀ ਇਹ ਟੋਟਲੀ ਇਲੀਗਲ ਚੀਜ਼ ਹੈ ਜਿਹੜੀ ਨਸ਼ਿਆਂ ਨੂੰ ਵੇਚਣਾ, ਨਸ਼ਿਆਂ ਨੂੰ ਲੈਣਾ, ਨਸ਼ੇ ਦਾ ਸੇਵਨ ਕਰਨਾ, ਤੇ ਇਸ ਤੋਂ ਬਚ ਕੇ ਰਹਿਣਾ ਚਾਹੀਦਾ। ਤੇ ਮਾਂ-ਬਾਪ ਆਪਣੇ ਜਿਹੜੇ ਬੱਚਿਆਂ ਦੀ, ਭੈਣ ਭਰਾ ਜਿਹੜੇ ਵੱਡੇ ਇਹਨਾਂ ਦੇ, ਉਹ ਆਪਣੇ ਬੱਚਿਆਂ ਦੇ ਧਿਆਨ ਰੱਖਣ ਵੀ ਇਹਨਾਂ ਦੀ ਕੀ ਐਕਟੀਵਿਟੀਜ਼ ਹੈ ਤੇ ਇਹ ਇਲੀਗਲ ਚੀਜ਼ ਤੋਂ ਦੂਰ ਰੱਖਣ, ਕਿਉਂਕਿ ਇਸ ਦਾ ਜਿਹੜਾ ਨਤੀਜਾ ਮਾੜਾ ਹੀ ਆਉਂਦਾ, ਜੇਲ੍ਹਾਂ ਕੱਟਣੀਆਂ ਪੈਂਦੀਆਂ ਤੇ ਲੰਬੀ ਜੇਲ੍ਹ ਇਹਦੇ ਵਿੱਚ ਕੱਟਣੀ ਪੈਂਦੀ ਹੈ ਤੇ ਆਪਣੇ ਸਾਰੇ ਜਿਹੜੇ ਪੈਸੇ ਅੱਗੇ ਪਿੱਛੇ ਬਣਾਏ ਹੁੰਦੇ ਆ, ਸਾਰੇ ਪੈਸੇ ਇਹਨਾਂ ਦੇ ਉਸੇ ਤੇ ਹੀ ਖਰਚ ਹੋ ਜਾਂਦੇ ਆ, ਜਾਂ ਵਕੀਲਾਂ ਤੇ ਅਦਾਲਤ ਵਿੱਚ ਉਹਦੇ ਤੇ ਹੋ ਜਾਣਗੇ ਤੇ ਜਾਂ ਇਹਨਾਂ ਦੇ ਇਸ ਸੰਬੰਧੀ ਆਪਣਾ ਬਚਾਓ ਕਰਦੇ ਤੇ ਕੇਸਾਂ ਨੂੰ ਭੁਗਤਦੇ ਹੀ ਇਹਨਾਂ ਦੀ ਜਿਹੜੀ ਨਜਾਇਜ਼ ਕਮਾਈ ਕੀਤੀ ਹੁੰਦੀ ਹੈ, ਉਹ ਖਰਚ ਹੋ ਜਾਂਦੀ।
ਇੱਕ ਸਰ, ਇਹਦੇ ਨਾਲ ਜੁੜਦਾ ਸਵਾਲ ਕਿ ਜਿਵੇਂ ਸਰ ਨੇ ਗੱਲ ਕੀਤੀ ਵੀ 16 ਤੋਂ 21 ਸਾਲ ਦੇ ਨੌਜਵਾਨ, ਇੰਨੇ ਨੌਜਵਾਨ ਫੜੇ ਗਏ, ਕੀ ਕਾਰਨ ਚ ਗਏ ਜੀ ਆਪਾਂ ਕਿ ਇਹ ਕਿਉਂ ਬੇਸਿਕਲੀ ਇਸ ਲਾਈਨ 'ਤੇ ਜਾ ਰਹੇ ਹੈ? ਕਿ ਪੈਸੇ ਕਮਾਉਣ, ਜਲਦੀ ਪੈਸੇ ਕਮਾਉਣ ਦਾ ਸਿਸਟਮ ਜਾਂ ਕੁਝ ਹੋਰ ਕਾਰਨ ਨਿਕਲ ਕੇ ਆਏ ਹੋਣ?
ਬਿਲਕੁਲ ਜੀ, ਆਪਾਂ ਅੱਗੇ ਵੀ ਜਿਹੜਾ ਡਿਸਕਸ ਕਰਦੇ ਹੁੰਦੇ ਆ, ਇਹੀ ਹੈ ਵੀ ਕੁਇਕ ਮਨੀ ਉਹਨਾਂ ਨੂੰ ਹੁੰਦਾ ਵੀ ਅਸੀਂ ਛੇਤੀ ਦੇਣੇ ਪੈਸੇ ਬਣਾ ਕੇ ਅਮੀਰ ਬਣ ਜਾਈਏ, ਤੇ ਜਿਹੜੀਆਂ ਆਪਦੀਆਂ ਲੋੜ ਤੋਂ ਵੱਧ ਖਾਹਿਸ਼ਾਂ ਬਣਾਈ ਬੈਠੇ ਆ, ਉਹ ਖਾਹਿਸ਼ਾਂ ਪੂਰੀਆਂ ਕਰਨ ਨੂੰ ਉਹ ਸੋਚਦੇ ਆ ਵੀ ਸ਼ਾਇਦ ਇਹਦੇ ਨਾਲ ਪੈਸਾ ਬਣ ਜਾਊਗਾ, ਪਰ ਉਹਨਾਂ ਨੂੰ ਇਸ ਦਾ ਐਂਡ ਰਿਜ਼ਲਟ ਨਹੀਂ ਦਿਸਦਾ। ਜਾਂ ਤਾਂ ਇਸ ਦਾ ਐਂਡ ਰਿਜ਼ਲਟ, ਜਿਹੜੇ ਨਸ਼ੇ ਕਰਨ ਲੱਗ ਪੈਂਦੇ ਆ, ਉਸ ਦਾ ਐਂਡ ਰਿਜ਼ਲਟ ਮੌਤ ਹੈ ਤੇ ਨਸ਼ੇ ਕਰਦੇ ਕਰਦੇ ਉਹ ਮਰ ਜਾਂਦੇ ਆ, ਤੇ ਜਾਂ ਇਸ ਦਾ ਐਂਡ ਰਿਜ਼ਲਟ ਹੈ ਜੇਲ੍ਹ, ਤੇ ਜੇਲ੍ਹ ਦੇ ਵਿੱਚ ਹੀ ਫਿਰ ਆਪਦਾ ਸਾਰਾ ਉਹ ਜਵਾਨੀ ਤੇ ਜੀਵਨ ਭੁਗਤਦੇ ਆ।
ਸਰ, ਇਹ ਕੋਰੀਅਰ ਹੈ ਕਿ ਡੀਲਰ ਹੈ?
ਇਹ ਜੀ, ਇਹ ਦੋਨੇ ਹੀ ਹੈ ਜੀ। ਨਾਲ ਇਹ ਕੋਰੀਅਰ ਦਾ ਵੀ ਕੰਮ ਕਰ ਰਿਹਾ ਸੀ ਤੇ ਨਾਲ ਇਹ ਉਸ ਨੂੰ ਵੇਚਦਾ ਵੀ ਸੀ।